ਬੰਦ ਪਿਆ ਏ ਮਸ਼ੀਨਾਂ 'ਚ ਮੁਕੱਦਰ ਪੰਜਾਬ ਦਾ, ਹਰ ਕੋਈ ਵੇਖਦਾ ਏ ਰਾਹ ਆਉਣ ਵਾਲੇ ਰਾਜ ਦਾ। ਬੰਦ ਪਿਆ ਏ ਮਸ਼ੀਨਾਂ 'ਚ ਮੁਕੱਦਰ ਪੰਜਾਬ ਦਾ। ਇੱਕ ਗਿਆ ਅਮਰੀਕਾ ਥਕਾਨ ਲਾਹੁਣ ਲਈ, ਇੱਕ ਗਿਆ ਹੈ ਪਹਾੜੀਂ ਘੁੰਮਣ ਕਮਾਉਣ ਲਈ। ਇੱਕ ਗਿਆ ਅਮਰੀਕਾ ਥਕਾਨ ਲਾਹੁਣ ਲਈ, ਇੱਕ ਗਿਆ ਹੈ ਪਹਾੜੀਂ ਘੁੰਮਣ ਕਮਾਉਣ ਲਈ। ਇੱਕ ਦਿੱਲੀ ਜਾ ਅਸੈਂਬਲੀ 'ਚ ਦਹਾੜਦਾ, ਹਰ ਕੋਈ ਵੇਖਦਾ ਏ ਰਾਹ ਆਉਣ ਵਾਲੇ ਰਾਜ ਦਾ। ਇੱਕ ਕਹਿੰਦਾ ਐਤਕੀਂ ਮੈਂ ਹੈਟਰਿਕ ਲਾਊਂਗਾ, ਇੱਕ ਕਹਿੰਦਾ ਫੇਰ ਓਏ ਮੇਰੇ ਹੱਥ ਬਟੇਰੇ ਆਊਗਾ। ਇੱਕ ਕਹਿੰਦਾ ਐਤਕੀਂ ਮੈਂ ਹੈਟਰਿਕ ਲਾਊਂਗਾ, ਇੱਕ ਕਹਿੰਦਾ ਮੇਰੇ ਹੱਥ ਫੇਰ ਬਟੇਰੇ ਆਊਗਾ। ਵੇਖੋ ਬਾਜੀ ਪੰਜਾ ਤੱਕੜੀ ਜਾਂ ਝਾੜੂ ਮਾਰਦਾ, ਹਰ ਕੋਈ ਵੇਖਦਾ ਏ ਰਾਹ ਆਉਣ ਵਾਲੇ ਰਾਜ ਦਾ। ਭੁੱਖ ਰਾਜ ਅਤੇ ਭਾਗ ਦੀ ਕਦੇ ਨੀ ਮੁੱਕਦੀ, ਭੁੱਖ ਰਾਜ ਅਤੇ ਭਾਗ ਦੀ ਕਦੇ ਨੀ ਮੁੱਕਦੀ। ਬੰਦਾ ਮੁੱਕ ਜਾਏ ਤੇ ਬੇੜਾ ਔਲਾਦ ਚੁੱਕਦੀ। ਇਹ ਲਾਲਚ ਬੁਰਾ ਹੈ ਤਖਤੋਂ ਤੇ ਤਾਜ ਦਾ, ਹਰ ਕੋਈ ਵੇਖਦਾ ਏ ਰਾਹ ਆਉਣ ਵਾਲੇ ਰਾਜ ਦਾ। ਪਿਆ ਬੰਦ ਹੋਏ ਮਸ਼ੀਨਾਂ 'ਚ ਮੁਕੱਦਰ ਪੰਜਾਬ ਦਾ।